Waheguru ji ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। Anmol Gurbani Vichar channel ਵਿੱਚ ਆਪ ਜੀ ਦਾ ਸਵਾਗਤ ਹੈ। ਮਾਛੀਆਂ ਪਿੰਡ ਚਾਹੇ ਸਰਦਾਰਾਂ ਦਾ ਪਿੰਡ ਕਹਾਉਂਦਾ ਸੀ, ਪਰ ਇਸ ਨਗਰ ਵਿੱਚ ਗੁਰਦੁਆਰਾ ਨਾਮ ਦੀ ਕੋਈ ਥਾਂ ਨਹੀਂ ਸੀ। ਇੱਕ ਮਾਤਾ ਦੇ ਘਰ ਗੁਰੂ ਮਹਾਰਾਜ ਜੀ ਦਾ ਸਰੂਪ ਸੁਸ਼ੋਭਿਤ ਸੀ। ਪਿੰਡ ਵਾਲੇ ਜਦੋਂ ਕਿਤੇ ਵਿਆਹ ਸ਼ਾਦੀ, ਆਨੰਦ ਕਾਰਜ ਕਰਨਾ ਹੋਵੇ ਜਾਂ ਅਖੰਡ ਪਾਠ, ਸਹਿਜ ਪਾਠ ਰੱਖਣਾ ਹੋਵੇ, ਤਾਂ ਗੁਰੂ ਮਹਾਰਾਜ ਜੀ ਦਾ ਸਰੂਪ ਉਸ ਮਾਤਾ ਦੇ ਘਰੋਂ ਜਾਂ ਨਾਲ ਦੇ ਪਿੰਡ ਤੋਂ ਲਿਆਉਣਾ ਪੈਂਦਾ ਸੀ। ਸਮਾਂ ਬੀਤਦਾ ਗਿਆ। ਜਦੋਂ ਬਾਬਾ ਜੀ ਰਾਮਪੁਰ ਖੇੜੇ ਦੇ ਥੇ ਆਏ ਤਾਂ ਕੁਝ ਸਮੇਂ ਬਾਅਦ ਹੀ ਸੰਗਤਾਂ ਨੂੰ ਪਤਾ ਲੱਗਣ ਤੇ ਉਹ ਬਾਬਾ ਜੀ ਕੋਲ ਆਪਣੀ ਆਤਮਿਕ ਤ੍ਰਿਪਤੀ ਲਈ ਆਉਣ ਲੱਗੇ। ਭਾਈ ਮਹਿੰਦਰ ਸਿੰਘ, ਜੋ ਕਿ ਉੱਥੋਂ ਦਾ ਹੀ ਨਿਵਾਸੀ ਸੀ, ਉਸਨੇ ਬਾਬਾ ਜੀ ਦੀ ਸੰਗਤ ਕਰਕੇ ਅੰਮ੍ਰਿਤ ਛਕ ਲਿਆ। ਇੱਕ ਦਿਨ ਬਾਬਾ ਜੀ ਨੂੰ ਮਿਲਣ ਵਾਸਤੇ ਜਦੋਂ ਉਹ ਗੁਰਦੁਆਰਾ ਰਾਮਪੁਰ ਖੇੜਾ ਸਾਹਿਬ ਆਏ, ਬਾਬਾ ਜੀ ਨੇ ਉਸ ਨੂੰ 3-4 ਨਿਤਨੇਮ ਦੇ ਗੁਟਕੇ ਦੇ ਦਿੱਤੇ ਅਤੇ ਨਾਲ ਹੀ ਡਿਊਟੀ ਲਾਈ ਕਿ ਮਹਿੰਦਰ ਸਿੰਘ, ਤੁਸੀਂ ਆਪਣੇ ਪਿੰਡ ਦੇ ਛੋਟੇ ਬੱਚਿਆਂ ਨੂੰ ਜਪਜੀ ਸਾਹਿਬ ਦਾ ਪਾਠ ਸਿਖਾਉਣਾ ਕਰੋ ਅਤੇ ਨਿਤਨੇਮ ਦੀ ਸੰਥਿਆ ਵੀ ਕਰਵਾਓ। ਪਹਿਲਾਂ ਪਹਿਲ ਹਰੇਕ ਕੰਮ ਨੂੰ ਕਰਨ ਵਾਸਤੇ ਕਠਿਨਾਈ ਜ਼ਰੂਰ ਆਉਂਦੀ ਹੈ, ਪਰ ਇੱਕ ਵਾਰੀ ਚਾਲੀ ਪੈ ਜਾਵੇ ਫਿਰ ਆਪਣੇ ਆਪ ਹੀ ਸੁੱਤੇ ਸਿੱਧ ਕਾਰਜ ਚੱਲ ਪੈਂਦਾ ਹੈ। ਕਿਸੇ ਵਿਅਕਤੀ ਨੂੰ ਗੁਰਬਾਣੀ ਨਾਲ ਜੋੜ ਦੇਣਾ ਬੜਾ ਵੱਡਾ ਪੁੰਨ ਹੈ। ਇਸ ਪੁੰਨ ਦੀ ਮਹਾਨਤਾ ਦਾ ਵਰਣਨ ਨਹੀਂ ਕੀਤਾ ਜਾ ਸਕਦਾ। ਭਾਈ ਮਹਿੰਦਰ ਸਿੰਘ ਨੇ ਬਾਬਾ ਜੀ ਪਾਸੋਂ ਬੜੇ ਸਤਿਕਾਰ ਨਾਲ ਗੁਟਕੇ ਪ੍ਰਾਪਤ ਕਰ ਲਏ ਅਤੇ ਨਾਲ ਹੀ ਬੇਨਤੀ ਕੀਤੀ, ਬਾਬਾ ਜੀ, ਸਾਡੇ ਨਗਰ ਵਿੱਚ ਤਾਂ ਗੁਰਦੁਆਰਾ ਹੈ ਹੀ ਨਹੀਂ, ਮੈਂ ਇਹਨਾਂ ਗੁਟਕਿਆਂ ਨੂੰ ਕਿੱਥੇ ਰੱਖਾਂਗਾ ਅਤੇ ਕਿਸ ਜਗ੍ਹਾ ਬੱਚਿਆਂ ਨੂੰ ਬਿਠਾ ਕੇ ਸੰਥਿਆ ਦੇਵਾਂਗਾ? ਤੁਸੀਂ ਕਿਰਪਾ ਕਰਕੇ ਮੈਨੂੰ ਅੰਮ੍ਰਿਤ ਤਾਂ ਛਕਾਇਆ ਹੈ। ਪਿੰਡ ਵਿੱਚ ਬੀਬੀਆਂ, ਬੱਚੇ ਮੈਨੂੰ ਤਰ੍ਹਾਂ ਤਰ੍ਹਾਂ ਦੇ ਮਖੌਲ ਕਰਦੇ ਹਨ ਕਿ ਸਾਡੇ ਪਿੰਡ ਵਿੱਚ ਵੀ ਭਾਈ ਜੰਮਣ ਲੱਗ ਪਏ ਹਨ। ਜਦੋਂ ਮੈਂ ਕਿਤੇ ਦੂਰੋਂ ਆਉਂਦਾ ਹਾਂ ਤਾਂ ਜੋ ਪਹਿਲਾਂ ਢਾਣੀ ਖੜੀ ਹੁੰਦੀ ਹੈ, ਉਹ ਮਖੌਲ ਵਜੋਂ ਕਹਿਣ ਲੱਗ ਜਾਂਦੀ ਹੈ, ਪਰਾਂ ਹੋ ਜਾਵੋ, ਕਿਤੇ ਗਿਆਨੀ ਸਾਡੇ ਢਿੱਡ ਵਿੱਚ ਕਿਰਪਾਨ ਹੀ ਨਾ ਖੋਭ ਦੇਵੇ। ਅਤੇ ਨਾਲ ਇਹ ਵੀ ਮਖੌਲ ਕਰਦੇ ਹਨ ਕਿ ਗਿਆਨੀ, ਤੂੰ ਰਾਤ ਨੂੰ ਵੀ ਕਿਰਪਾਨ ਪਾ ਕੇ ਸੌਂਦਾ ਹੈ, ਤੈਨੂੰ ਰਾਤ ਵੇਲੇ ਤੇਰੇ ਢਿੱਡ ਵਿੱਚ ਤਾਂ ਨਹੀਂ ਖੁੱਭਦੀ, ਤੈਨੂੰ ਨੀਂਦ ਕਿਵੇਂ ਆਉਂਦੀ ਹੈ? ਇਸ ਲਈ ਬਾਬਾ ਜੀ, ਉਹਨਾਂ ਨੇ ਮੈਥੋਂ ਪਾਠ ਤਾਂ ਨਹੀਂ ਸਿੱਖਣਾ, ਉਹਨਾਂ ਦਾ ਰੋਜ਼ ਦਾ ਪ੍ਰੋਗਰਾਮ ਬਣਿਆ ਹੋਇਆ ਹੈ। ਘਰਾਂ ਵਿੱਚ ਕੰਮਕਾਰ ਕੋਈ ਨਹੀਂ ਕਰਦੇ, ਘਰੋਂ ਸਵੇਰੇ ਰੋਟੀ ਖਾ ਕੇ 2-4 ਸ਼ਿਕਾਰੀ ਕੁੱਤੇ ਨਾਲ ਲੈ ਲੈਂਦੇ ਹਨ ਅਤੇ ਮੋਟੇ-ਮੋਟੇ ਸੋਟੇ ਉਹਨਾਂ ਨੇ ਰੱਖੇ ਹੋਏ ਹਨ, ਜੋ ਮੋਢਿਆਂ ਉੱਤੇ ਚੁੱਕ ਕੇ ਜੰਗਲ ਵਿੱਚ ਸ਼ਿਕਾਰ ਖੇਡਣ ਤੁਰ ਜਾਂਦੇ ਹਨ। ਛੋਟੇ-ਛੋਟੇ ਬੱਚੇ ਵੀ ਦੇਖਾ ਦੇਖੀ ਉਹਨਾਂ ਦੇ ਪਿੱਛੇ ਲਾਈਨ ਲਗਾ ਲੈਂਦੇ ਹਨ। ਇਹ ਸੁਣ ਕੇ ਬਾਬਾ ਜੀ ਥੋੜਾ ਸਮਾਂ ਚੁੱਪ ਰਹੇ ਅਤੇ ਕਹਿਣ ਲੱਗੇ, ਮਹਿੰਦਰ ਸਿੰਘ, ਅਸੀਂ ਤੇਰੀ ਮਜਬੂਰੀ ਨੂੰ ਜਾਣਦੇ ਹਾਂ, ਪਰ ਤੇਥੋਂ ਬਗੈਰ ਇਹ ਕੰਮ ਕਿਸੇ ਹੋਰ ਪਾਸੋਂ ਨਹੀਂ ਹੋਣਾ। ਬਾਬਾ ਜੀ ਪਿਛਲੀ ਛੰਨ ਵਿੱਚ ਗਏ ਅਤੇ 500 ਰੁਪਇਆ ਕੱਢ ਕੇ ਲਿਆਏ ਅਤੇ ਆ ਕੇ ਉਹ ਵੀ ਮਹਿੰਦਰ ਸਿੰਘ ਨੂੰ ਫੜਾ ਦਿੱਤਾ ਅਤੇ ਕਹਿਣ ਲੱਗੇ, ਇਹ ਸਾਡੇ ਵੱਲੋਂ 500 ਰੁਪਇਆ ਲੈ ਜਾ, ਜਿਵੇਂ ਜਿਵੇਂ ਗੁਰੂ ਮਹਾਰਾਜ ਸਾਨੂੰ ਹੋਰ ਮਾਇਆ ਬਖਸ਼ਿਸ਼ ਕਰਨਗੇ, ਅਸੀਂ ਸੇਵਾ ਵਿੱਚ ਹਿੱਸਾ ਪਾਈ ਜਾਵਾਂਗੇ। ਤੁਸੀਂ ਗੁਰਦੁਆਰਾ ਸਾਹਿਬ ਬਣਾਉਣ ਦਾ ਉਪਰਾਲਾ ਸ਼ੁਰੂ ਕਰੋ। ਮਹਿੰਦਰ ਸਿੰਘ ਕਦੀ ਗੁਟਕੇ ਸਾਂਭੇ, ਕਦੀ ਜੇਬ ਵਿੱਚ ਮਾਇਆ ਕੱਢ ਕੇ ਬਾਬਾ ਜੀ ਨੂੰ ਦੇਵੇ ਕਿ ਬਾਬਾ ਜੀ, ਇਹ ਕੰਮ ਮੇਰੇ ਪਾਸੋਂ ਨਹੀਂ ਹੋ ਸਕਣਾ।
ਇਸ ਤਰ੍ਹਾਂ ਬਾਬਾ ਜੀ ਪਾਸੋਂ ਸੰਤਿਆ ਦੀ ਛੋਟ ਲੈਂਦੇ ਲੈਂਦੇ ਗੁਰਦੁਆਰਾ ਬਣਾਉਣ ਦਾ ਕਾਰਜ ਵੀ ਮਹਿੰਦਰ ਸਿੰਘ ਦੇ ਗਲ ਵਿੱਚ ਪੈ ਗਿਆ। ਇਸ ਸਾਖੀ ਵਿਚਾਰ ਨੂੰ ਆਪ ਜੀ ਨਾਲ ਅੱਗੋਂ ਸ਼ੁਰੂ ਕਰਨ ਤੋਂ ਪਹਿਲੇ ਆਪ ਜੀ ਅੱਗੇ ਬੇਨਤੀ ਹੈ, ਅਗਰ ਵੀਡੀਓ ਚੰਗੀ ਲੱਗੇ ਤਾਂ ਇਸ ਨੂੰ ਲਾਈਕ ਅਤੇ ਸ਼ੇਅਰ ਜ਼ਰੂਰ ਕਰਨਾ। ਜੋ ਚੈਨਲ ਤੇ ਨਵੇਂ ਹਨ, ਸਬਸਕ੍ਰਾਈਬ ਵੀ ਕਰ ਲੈਣਾ ਅਤੇ ਬੈਲ ਆਈਕਨ ਵੀ ਦਬਾ ਲੈਣਾ। ਆਪਣੇ ਵਿਚਾਰ ਕਮੈਂਟ ਵਿੱਚ ਜ਼ਰੂਰ ਸ਼ੇਅਰ ਕਰਨਾ ਅਤੇ ਕਮੈਂਟ ਵਿੱਚ ਵਾਹਿਗੁਰੂ ਜੀ ਜ਼ਰੂਰ ਲਿਖਣਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮਹਿੰਦਰ ਸਿੰਘ ਨੇ ਪੈਸੇ ਲੈਣ ਤੋਂ ਬੜੀ ਨਾਂਹ ਨੁੱਕਰ ਕੀਤੀ, ਪਰ ਬਾਬਾ ਜੀ ਨੇ ਬਦੋ-ਬਦੀ ਉਸ ਦੀ ਜੇਬ ਵਿੱਚ ਪਾ ਦਿੱਤੇ ਅਤੇ ਕਿਹਾ, ਉਦਮ ਤਾਂ ਕਰ, ਚੰਗੇ ਕੰਮ ਲਈ ਗੁਰੂ ਮਹਾਰਾਜ ਜੀ ਆਪ ਸਹਾਈ ਹੁੰਦੇ ਹਨ। ਪਤਾ ਨਹੀਂ ਗੁਰੂ ਮਹਾਰਾਜ ਜੀ ਨੇ ਇਸ ਮਹਾਨ ਕਾਰਜ ਦੀ ਸੇਵਾ ਤੇਰੇ ਪਾਸੋਂ ਹੀ ਲੈਣੀ ਹੋਵੇ। ਮਹਿੰਦਰ ਸਿੰਘ ਨੇ ਸੱਤ ਬਚਨ ਕਹਿ ਕੇ ਪੈਸੇ ਜੇਬ ਵਿੱਚ ਪਾ ਲਏ ਅਤੇ ਸਤਿਕਾਰ ਨਾਲ ਗੁਟਕੇ ਲੈ ਕੇ ਆਪਣੇ ਪਿੰਡ ਨੂੰ ਵਿਦਾ ਹੋਇਆ। ਨਾਲ ਹੀ ਮਨ ਵਿੱਚ ਸੋਚੀ ਜਾਵੇ ਕਿ ਗੁਟਕੇ ਤਾਂ ਮੈਂ ਲੈ ਆਂਦੇ ਹਨ, ਪਰ ਨਿਤਨੇਮ ਦੀ ਸੰਥਿਆ ਮੈਂ ਕਿਸ ਨੂੰ ਦੇਵਾਂਗਾ? ਸਾਰਾ ਪਿੰਡ ਤਾਂ ਮੈਨੂੰ ਪਹਿਲੇ ਹੀ ਮਖੌਲ ਕਰਦਾ ਹੈ। ਦੂਸਰਾ, ਗੁਰਦੁਆਰੇ ਲਈ ਪਿੰਡ ਵਿੱਚ ਕੋਈ ਥਾਂ ਵੀ ਤਾਂ ਨਹੀਂ ਅਤੇ ਇਸ 500 ਰੁਪਏ ਨਾਲ ਮੈਂ ਕਿਹੜਾ ਗੁਰਦੁਆਰਾ ਬਣਾ ਲੈਣਾ ਹੈ? ਜੇ ਉਗਰਾਹੀ ਵੀ ਕਰਨੀ ਸ਼ੁਰੂ ਕਰ ਦਿੱਤੀ ਤਾਂ ਕਿਸੇ ਨੇ ਕਾਣੀ ਕੌਡੀ ਨਹੀਂ ਦੇਣੀ, ਸਵਾਏ ਮਖੌਲਾਂ ਅਤੇ ਟਿੱਚਰਾਂ ਦੇ ਪੱਲੇ ਕੁਝ ਵੀ ਨਹੀਂ ਪੈਣਾ। ਇਹਨਾਂ ਸੋਚਾਂ ਵਿੱਚ ਹੀ ਉਹ ਆਪਣੇ ਪਿੰਡ ਪੁੱਜ ਗਿਆ। ਗੁਟਕੇ ਘਰ ਦੀ ਅਲਮਾਰੀ ਵਿੱਚ ਤੌਲੀਆ ਵਿਛਾ ਕੇ ਰੱਖ ਦਿੱਤੇ ਅਤੇ ਇਹਨਾਂ ਵਿਚਾਰਾਂ ਅਧੀਨ ਕੰਮਕਾਰ ਕਰਦਿਆਂ ਸ਼ਾਮ ਪੈ ਗਈ। ਉਸਨੇ ਆਪਣੇ ਪਿੰਡ ਦੇ ਸਰਪੰਚ ਨੂੰ ਸਾਰੀ ਗੱਲ ਦੱਸੀ ਕਿ ਬਾਬਾ ਜੀ ਨੇ ਪਿੰਡ ਵਿੱਚ ਗੁਰਦੁਆਰਾ ਬਣਾਉਣ ਲਈ ਕਿਹਾ ਹੈ ਅਤੇ ਆਪਣੇ ਕੋਲੋਂ ਬਾਬਾ ਜੀ ਨੇ ਗੁਰਦੁਆਰਾ ਬਣਾਉਣ ਲਈ 500 ਰੁਪਏ ਦੀ ਸੇਵਾ ਵੀ ਦਿੱਤੀ ਹੈ ਅਤੇ ਇਹ ਵੀ ਕਿਹਾ ਹੈ ਕਿ ਅੱਗੋਂ ਹੋਰ ਮਾਇਆ ਦੇਣਗੇ। ਇਹ ਸੁਣ ਸਰਪੰਚ ਕਹਿਣ ਲੱਗਾ ਕਿ ਗੁਰਦੁਆਰੇ ਵਾਸਤੇ ਪਿੰਡ ਵਿੱਚ ਜਗ੍ਹਾ ਤਾਂ ਹੈ ਹੀ ਨਹੀਂ, ਜੇ ਪੰਚਾਇਤ ਦੀ ਜ਼ਮੀਨ ਵਿੱਚੋਂ ਜਗ੍ਹਾ ਦਿੱਤੀ, ਤੈਨੂੰ ਤਾਂ ਪਤਾ ਹੈ ਸਾਰਿਆਂ ਨੇ ਲੱਤ ਅੜਾਈ ਕਰਨੀ ਹੈ, ਕਿਹਦੇ ਕਿਹਦੇ ਨਾਲ ਲੜਾਂਗੇ? ਜ਼ਮੀਨ ਤੋਂ ਬਗੈਰ ਗੁਰਦੁਆਰਾ ਅਸਮਾਨ ਵਿੱਚ ਤਾਂ ਬਣ ਨਹੀਂ ਸਕਦਾ। ਦੂਸਰਾ, ਜੇ ਕਿਸੇ ਹੀਲੇ ਵਸੀਲੇ ਗੁਰਦੁਆਰਾ ਬਣ ਵੀ ਗਿਆ, ਤੁਸੀਂ ਸਵੇਰੇ 3 ਵਜੇ ਸਪੀਕਰ ਲਾ ਕੇ ਬਹਿ ਜਾਣਾ ਹੈ। ਸੁੱਤੇ ਲੋਕਾਂ ਨੇ ਤੈਨੂੰ ਗਾਲਾਂ ਹੀ ਕੱਢਣੀਆਂ ਹਨ ਅਤੇ ਰੋਜ਼ ਸ਼ਿਕਾਇਤਾਂ ਲੈ ਕੇ ਮੇਰਾ ਵੀ ਨੱਕ ਵਿੱਚ ਦਮ ਕਰ ਦੇਣਾ ਹੈ। ਆਲੇ ਦੁਆਲੇ ਦੇ ਪਿੰਡਾਂ ਵਿੱਚੋਂ ਪਾਠ ਦੀਆਂ ਬਥੇਰੀਆਂ ਆਵਾਜ਼ਾਂ ਆਉਂਦੀਆਂ ਹਨ, ਤੂੰ ਉਹਨਾਂ ਨੂੰ ਸੁਣ ਲਿਆ ਕਰ, ਮੈਨੂੰ ਤੂੰ ਏਦਾਂ ਦੇ ਫਾਹੇ ਵਿੱਚ ਨਾ ਪਾ। ਸਰਪੰਚ ਦੀ ਗੱਲ ਸੁਣ ਕੇ ਮਹਿੰਦਰ ਸਿੰਘ ਵੀ ਚੁੱਪ ਕਰ ਗਿਆ। ਜਦੋਂ ਉਸਨੇ ਇਹ ਗੱਲ ਪਿੰਡ ਦੇ ਹੋਰ ਲੋਕਾਂ ਨਾਲ ਕੀਤੀ ਤਾਂ ਉਹਨਾਂ ਨੇ ਮਜ਼ਾਕ ਵਿੱਚ ਉੱਤਰ ਦਿੱਤਾ ਕਿ ਤੂੰ ਹੁਣੇ ਹੀ ਤਾਂ ਬੀਏ ਪਾਸ ਕੀਤੀ ਹੈ, ਥੋੜ੍ਹਾ ਜਿਗਰਾ ਕਰ, ਕਾਹਲਾ ਨਾ ਪੈ, ਤੇਰੀ ਰੋਟੀ ਪਾਣੀ ਦੀ ਕਿਤੇ ਨਾ ਕਿਤੇ ਜੁਗਤ ਬਣ ਹੀ ਜਾਏਗੀ। ਤੂੰ ਤਾਂ ਹੁਣੇ ਹੀ ਗੁਰਦੁਆਰਾ ਬਣਾ ਕੇ ਮਹੰਤ ਬਣਨਾ ਚਾਹੁੰਦਾ ਹੈ। ਜਿਨ੍ਹਾਂ ਜਿਨ੍ਹਾਂ ਨਾਲ ਵੀ ਉਸਨੇ ਗੱਲ ਕੀਤੀ, ਸਾਰਿਆਂ ਨੇ ਨਾਂਹ ਨੁੱਕਰ ਅਤੇ ਮਜ਼ਾਕ ਹੀ ਉਡਾਇਆ। ਕੁਝ ਕੁ ਬੀਬੀਆਂ ਮਹਿੰਦਰ ਸਿੰਘ ਦੇ ਨਾਲ ਸਹਿਮਤ ਹੋ ਗਈਆਂ ਕਿ ਜੇ ਤੂੰ ਉਦਮ ਕਰੇਂ ਤਾਂ ਸਾਡਾ ਵੀ ਸਵੇਰੇ ਸ਼ਾਮ ਗੁਰੂ ਮਹਾਰਾਜ ਦੇ ਨੂੰ ਮੱਥਾ ਟੇਕਣ ਦਾ ਸਬੱਬ ਬਣ ਜਾਵੇਗਾ। ਪਰ ਜ਼ਮੀਨ ਅਤੇ ਮਾਇਆ ਦੇ ਪੱਖੋਂ ਕਿਸੇ ਨੇ ਹੁੰਗਾਰਾ ਨਾ ਭਰਿਆ। 7-8 ਮਹੀਨੇ ਦਾ ਸਮਾਂ ਬੀਤ ਗਿਆ। ਇੱਕ ਦਿਨ ਸ਼ਾਮ ਨੂੰ ਉਹ ਬਾਬਾ ਜੀ ਕੋਲ ਆਇਆ ਅਤੇ 500 ਰੁਪਏ ਵਾਪਸ ਦੇ ਕੇ ਕਹਿਣ ਲੱਗਾ, ਬਾਬਾ ਜੀ, ਮੈਂ ਆਪਣੇ ਪਿੰਡ ਦੇ ਬਹੁਤ ਸਾਰੇ ਬੰਦਿਆਂ ਨਾਲ ਗੱਲ ਕਰ ਚੁੱਕਾ ਹਾਂ। ਸਭ ਨੇ ਮੈਨੂੰ ਟਿੱਚਰਾਂ ਅਤੇ ਮਖੌਲ ਹੀ ਕੀਤਾ ਹੈ ਅਤੇ ਭਾਂਤ-ਭਾਂਤ ਦੀਆਂ ਗੱਲਾਂ ਸੁਣਾਈਆਂ ਹਨ। ਤੁਸੀਂ ਇਹ ਆਪਣੀ ਦਿੱਤੀ ਹੋਈ ਮਾਇਆ ਵਾਪਸ ਲੈ ਲਵੋ, ਕਿਤੇ ਮੇਰੇ ਪਾਸੋਂ ਗਵਾਚ ਨਾ ਜਾਵੇ। ਬਾਬਾ ਜੀ ਕਹਿਣ ਲੱਗੇ ਕਿ ਅਜੇ ਤੂੰ ਇਹ ਮਾਇਆ ਆਪਣੇ ਕੋਲ ਹੀ ਰੱਖੀ ਹੋਈ ਹੈ। ਬਾਬਾ ਜੀ ਫੇਰ ਛੰਨ ਵਿੱਚ ਗਏ ਅਤੇ 2000 ਰੁਪਇਆ ਹੋਰ ਕੱਢ ਲਿਆਏ ਅਤੇ ਕਹਿਣ ਲੱਗੇ, ਇਹ 2500 ਰੁਪਇਆ ਆਪਣੇ ਕੋਲ ਰੱਖ ਅਤੇ ਪਿੰਡ ਵਿੱਚ ਜਾਂਦਿਆਂ ਹੀ ਇਸ ਦੀਆਂ ਇੱਟਾਂ ਖਰੀਦ ਲੈ। ਚੰਗੇ ਕੰਮ ਵਿੱਚ ਦੇਰੀ ਨਹੀਂ ਕਰੀਦੀ, ਪਰਮਾਤਮਾ ਆਪ ਸਹਾਈ ਹੋਣਗੇ। ਮਹਿੰਦਰ ਸਿੰਘ ਮੁੜ ਸੋਚੀਂ ਪੈ ਗਿਆ ਕਿ ਮੈਂ ਤਾਂ 500 ਰੁਪਇਆ ਮੋੜਨ ਆਇਆ ਸਾਂ, ਪਰ ਬਾਬਾ ਜੀ ਨੇ ਮੈਨੂੰ ਹੋਰ ਪੈਸੇ ਦੇ ਦਿੱਤੇ ਹਨ। ਜੇ ਮੈਂ ਬਾਬਾ ਜੀ ਪਾਸ ਆਉਂਦਾ ਹਾਂ ਤਾਂ ਉਹ ਮੈਨੂੰ ਗੁਰਦੁਆਰਾ ਬਣਾਉਣ ਲਈ ਕਹਿੰਦੇ ਹਨ। ਜੇ ਮੈਂ ਪਿੰਡ ਵਾਲਿਆਂ ਕੋਲ ਜਾ ਕੇ ਕਹਿੰਦਾ ਹਾਂ ਤਾਂ ਉਹ ਭਾਂਤ-ਭਾਂਤ ਦੀਆਂ ਗੱਲਾਂ ਕਰਦੇ ਹਨ। ਮੈਂ ਕੀ ਕਰਾਂ ਅਤੇ ਕੀ ਨਾ ਕਰਾਂ? ਇਸ ਚਿੰਤਾ ਵਿੱਚ ਉਸਨੇ ਬਾਬਾ ਜੀ ਨੂੰ ਫੇਰ ਪੈਸੇ ਮੋੜ ਦਿੱਤੇ, ਪਰ ਬਾਬਾ ਜੀ ਨੇ ਉਸ ਨੂੰ ਸਮਝਾਉਂਦਿਆਂ ਹੋਇਆਂ ਕਿਹਾ, ਤੂੰ ਚਿੰਤਾ ਨਾ ਕਰ, ਗੁਰਦੁਆਰਾ ਸਾਹਿਬ ਦੀ ਉਸਾਰੀ ਦੀ ਸੇਵਾ ਗੁਰੂ ਮਹਾਰਾਜ ਨੇ ਤੇਰੇ ਪਾਸੋਂ ਹੀ ਲੈਣੀ ਹੈ। ਤੂੰ ਇਹਨਾਂ ਪੈਸਿਆਂ ਦੀਆਂ ਇੱਟਾਂ ਲਿਆ ਕੇ ਸੁਟਵਾ ਦੇ ਅਤੇ ਤੁਹਾਡੇ ਨਗਰ ਦੇ ਬਾਹਰ ਵਿਦੇਸ਼ਾਂ ਵਿੱਚ ਜਿਹੜੇ ਸੱਜਣ ਰਹਿੰਦੇ ਹਨ, ਉਹਨਾਂ ਨੂੰ ਵੀ ਚਿੱਠੀਆਂ ਪਾ ਕੇ ਗੁਰਦੁਆਰਾ ਸਾਹਿਬ ਦੀ ਉਸਾਰੀ ਪ੍ਰਤੀ ਸੂਚਿਤ ਕਰ ਦੇ। ਮਹਿੰਦਰ ਸਿੰਘ ਨੇ ਬੜੀ ਨਾਂਹ ਕੀਤੀ, ਪਰ ਬਾਬਾ ਜੀ ਨਾ ਮੰਨੇ। ਅਗਲੇ ਦਿਨ ਉਸਨੇ ਇੱਕ ਟਰੱਕ ਮਾਲਕ ਨਾਲ ਗੱਲ ਕੀਤੀ ਅਤੇ ਟਰੱਕ ਮਾਲਕ ਨੇ ਗੁਰਦੁਆਰੇ ਦੀ ਸੇਵਾ ਜਾਣ ਹਾਂ ਕਰ ਦਿੱਤੀ। ਮਹਿੰਦਰ ਸਿੰਘ ਨੇ 2500 ਦੀਆਂ ਇੱਟਾਂ ਖਰੀਦ ਕੇ ਜਿੱਥੇ ਹੁਣ ਗੁਰਦੁਆਰਾ ਸਾਹਿਬ ਸੁਸ਼ੋਭਿਤ ਹੈ, ਉਸ ਜਗ੍ਹਾ ਤੇ ਲਿਆ ਕੇ ਸੁਟਵਾ ਦਿੱਤੀਆਂ। ਉੱਥੋਂ ਦੀ ਬੀਬੀ ਵੇਖ ਕੇ ਕਹਿਣ ਲੱਗੀ ਕਿ ਤੂੰ ਇਹ ਇੱਟਾਂ ਸੁਟਵਾਉਣ ਤੋਂ ਪਹਿਲਾਂ ਸਰਪੰਚ ਨੂੰ ਤਾਂ ਪੁੱਛ ਲੈਣਾ ਸੀ। ਤਾਂ ਮਹਿੰਦਰ ਸਿੰਘ ਕਹਿਣ ਲੱਗਾ ਕਿ ਮੈਂ ਕਈ ਵਾਰੀ ਉਹਨਾਂ ਨੂੰ ਪੁੱਛਿਆ ਹੈ, ਪਰ ਉਹ ਤਾਂ ਕੋਈ ਪੱਲਾ ਨਹੀਂ ਫੜਾਉਂਦੇ। ਇਹ ਸੁਣ ਬੀਬੀ ਕਹਿਣ ਲੱਗੀ ਕਿ ਚੰਗੇ ਕੰਮ ਕਰਨ ਨੂੰ ਦੇਰ ਕਾਹਨੂੰ ਕਰਨੀ ਹੈ। ਅੱਜ ਸ਼ਾਮ ਨੂੰ ਮੈਂ ਵੀ ਬੇਨਤੀ ਕਰਾਂਗੀ ਕਿ ਪਿੰਡ ਵਾਲਿਆਂ ਦਾ ਇਕੱਠ ਕਰਕੇ ਗੁਰਦੁਆਰੇ ਲਈ ਜ਼ਮੀਨ ਛਡਵਾ ਦੇਣ, ਕਿਉਂਕਿ ਗੁਰਦੁਆਰਾ ਤਾਂ ਸਾਰਿਆਂ ਦਾ ਸਾਂਝਾ ਬਣਨਾ ਹੈ। ਨਾਲ ਹੀ ਬੀਬੀ ਨੇ ਕਿਹਾ ਕਿ ਜੇ ਗੁਰਦੁਆਰਾ ਸਾਹਿਬ ਬਣਾਉਣ ਦਾ ਬੀੜਾ ਚੁੱਕਿਆ ਹੈ ਤਾਂ ਤਕੜਾ ਹੋ ਕੇ ਕਰੀਂ। ਮੈਂ ਵੀ ਜਿੰਨੀ ਮਾਇਆ ਵੱਧ ਤੋਂ ਵੱਧ ਹੋ ਸਕੇ ਉਸਾਰੀ ਵਿੱਚ ਹਿੱਸਾ ਪਾਵਾਂਗੀ ਅਤੇ ਆਪਣੇ ਹੋਰ ਜਾਣੂ ਰਿਸ਼ਤੇਦਾਰਾਂ ਨੂੰ ਵੀ ਹਿੱਸਾ ਪਾਉਣ ਲਈ ਪ੍ਰੇਰਨਾ ਦੇਵਾਂਗੀ। ਬੀਬੀ ਜੀ ਅਤੇ ਹੋਰਾਂ ਦੇ ਹਾਂ ਕਰਨ ਮਹਿੰਦਰ ਸਿੰਘ ਨੇ ਕੁਝ ਸੁੱਖ ਦਾ ਸਾਹ ਲਿਆ। ਸ਼ਾਮ ਪਈ, ਪਿੰਡ ਦਾ ਸਰਪੰਚ ਘਰ ਆਇਆ। ਰਸਤੇ ਲੰਘਦਿਆਂ ਜਦੋਂ ਉਸਨੇ ਪਿੰਡ ਦੀ ਸ਼ਾਮਲਾਟ ਵਿੱਚ ਇੱਟਾਂ ਪਈਆਂ ਵੇਖੀਆਂ, ਘਰ ਆਉਂਦੇ ਹੀ ਬੀਬੀ ਨੂੰ ਪੁੱਛਿਆ ਕਿ ਸ਼ਾਮਲਾਟ ਵਿੱਚ ਇੱਟਾਂ ਕਿਸਨੇ ਸੁੱਟੀਆਂ ਹਨ?
ਬੀਬੀ ਨੇ ਸਰਪੰਚ ਨੂੰ ਸਮਝਾਉਂਦੇ ਹੋਏ ਕਿਹਾ ਕਿ ਗਿਆਨੀ ਵਿਚਾਰਾ ਤਾਂ ਦੋਹਾਂ ਵੇਲਾਂ ਵਿੱਚ ਪਿਸ ਰਿਹਾ ਹੈ। ਜੇ ਉਹ ਰਾਮਪੁਰ ਖੇੜੇ ਜਾਂਦਾ ਹੈ ਤਾਂ ਬਾਬਾ ਜੀ ਗੁਰਦੁਆਰਾ ਬਣਾਉਣ ਲਈ ਕਹਿੰਦੇ ਹਨ, ਜੇ ਪਿੰਡ ਆਉਂਦਾ ਹੈ ਤਾਂ ਤੁਸੀਂ ਡਾਂਟ ਦਿੰਦੇ ਹੋ, ਉਹ ਵਿਚਾਰਾ ਕੀ ਕਰੇ? ਇੰਜ ਲੱਗਦਾ ਹੈ ਜਿੰਨੇ ਪੈਸੇ ਉਸ ਨੂੰ ਬਾਬਾ ਜੀ ਨੇ ਇੱਟਾਂ ਲਿਆਉਣ ਲਈ ਦਿੱਤੇ ਸਨ, ਓਨੇ ਪੈਸੇ ਦੀਆਂ ਉਸਨੇ ਇੱਟਾਂ ਲਿਆ ਕੇ ਸੁਟਵਾ ਦਿੱਤੀਆਂ ਹਨ। ਹੁਣ ਤੁਸੀਂ ਜਾਣੋ ਕਿ ਇਹਨਾਂ ਦਾ ਕੀ ਕਰਨਾ ਹੈ। ਅਤੇ ਜੇਕਰ ਪਿੰਡ ਵਿੱਚ ਗੁਰਦੁਆਰਾ ਸਾਹਿਬ ਬਣ ਵੀ ਗਿਆ ਤਾਂ ਉਸ ਵਿੱਚ ਪਿੰਡ ਨੂੰ ਕੀ ਨੁਕਸਾਨ ਹੋਵੇਗਾ? ਸਵੇਰੇ ਸ਼ਾਮ ਜਿਸ ਦਾ ਜੀ ਕਰੇ ਉਹ ਗੁਰੂ ਮਹਾਰਾਜ ਨੂੰ ਮੱਥਾ ਟੇਕ ਲਿਆ ਕਰੇਗਾ। ਜਿਸ ਨੇ ਗੁਰਦੁਆਰੇ ਨਾ ਜਾਣਾ ਹੋਵੇ ਉਹ ਨਾ ਜਾਵੇ। ਦੂਸਰਾ, ਮਰਨੇ ਸਮੇਂ ਖੁਸ਼ੀ ਅਤੇ ਵਿਆਹ ਵੇਲੇ ਵੀ ਗੁਰਦੁਆਰੇ ਕਾਰਜ ਕਰਨਾ ਪਿੰਡ ਵਾਲਿਆਂ ਨੂੰ ਸੁੱਖ ਹੋ ਜਾਏਗੀ। ਗੁਰਦੁਆਰਾ ਤਾਂ ਪਿੰਡ ਵਿੱਚ ਹੀ ਰਹਿਣਾ ਹੈ, ਕਿਹੜਾ ਗਿਆਨੀ ਨੇ ਉਸ ਨੂੰ ਚੁੱਕ ਕੇ ਆਪਣੇ ਦੂਸਰੇ ਪਿੰਡ ਲੈ ਜਾਣਾ ਹੈ? ਮੈਨੂੰ ਲੱਗਦਾ ਹੈ ਕਿ ਉਹ ਤੁਹਾਡੇ ਤੋਂ ਡਰਦਾ ਹੋਇਆ ਕਿਸੇ ਦੇ ਘਰ ਜਾ ਲੁਕਿਆ ਹੈ। ਤਾਂ ਸਰਪੰਚ ਕਹਿਣ ਲੱਗਾ, ਜੇ ਉਸਨੇ ਇੱਟਾਂ ਸੁਟਵਾ ਹੀ ਦਿੱਤੀਆਂ ਹਨ ਤਾਂ ਮੈਂ ਕਿਹੜਾ ਉਸ ਨੂੰ ਖਾ ਜਾਣਾ ਹੈ। ਅਗਲੇ ਦਿਨ ਸਰਪੰਚ ਨੇ ਪਿੰਡ ਦੇ ਮੁਹਤਬਰ ਬੰਦਿਆਂ ਨਾਲ ਗੱਲ ਕੀਤੀ ਅਤੇ ਸਾਰਿਆਂ ਨੇ ਚੰਗੇ ਕੰਮ ਕਰਨ ਲਈ ਸਹਿਮਤੀ ਦੇ ਦਿੱਤੀ ਅਤੇ ਸਾਰੀ ਪੰਚਾਇਤ ਨੇ ਇਕੱਤਰ ਹੋ ਕੇ ਮਤਾ ਪਾਸ ਕਰਕੇ ਸਾਂਝੇ ਖਾਤੇ ਵਿੱਚੋਂ ਗੁਰਦੁਆਰਾ ਸਾਹਿਬ ਨੂੰ 2 ਕਨਾਲ ਜ਼ਮੀਨ ਵੀ ਦੇ ਦਿੱਤੀ ਅਤੇ ਕਈਆਂ ਨੇ ਮਾਇਆ ਦੇਣ ਲਈ ਸਹਿਮਤੀ ਪ੍ਰਗਟਾਈ। ਇੱਕ ਦੋ ਦਿਨ ਤਾਂ ਮਹਿੰਦਰ ਸਿੰਘ ਸਰਪੰਚ ਤੋਂ ਬਚਦਾ ਬਚਾਉਂਦਾ ਸਮਾਂ ਲੰਘਾਉਂਦਾ ਰਿਹਾ। ਤੀਸਰੇ ਦਿਨ ਸਰਪੰਚ ਨੇ ਮਹਿੰਦਰ ਸਿੰਘ ਨੂੰ ਆਵਾਜ਼ ਮਾਰੀ ਅਤੇ ਕਿਹਾ, ਤੇਰੀ ਅਤੇ ਬੀਬੀਆਂ ਦੀ ਮੰਨੀ ਗਈ ਹੈ, ਹੁਣ ਅੱਗੇ ਹੋ ਕੇ ਸਾਰਾ ਉਸਾਰੀ ਦਾ ਕੰਮ ਆਪ ਚਲਾ। ਇਸ ਤਰ੍ਹਾਂ ਗੁਰੂ ਪ੍ਰੇਰਨਾ ਨਾਲ ਸਾਰੇ ਨਗਰ ਦੇ ਵਸਨੀਕਾਂ ਨੇ ਆਪਣੀ ਵਿੱਤ ਅਨੁਸਾਰ ਤਨ ਮਨ ਧਨ ਨਾਲ ਸੇਵਾ ਕਰਕੇ ਥੋੜ੍ਹੇ ਹੀ ਸਮੇਂ ਵਿੱਚ ਗੁਰਦੁਆਰਾ ਸਾਹਿਬ ਅਤੇ ਲੰਗਰ ਹਾਲ ਦੀ ਤਿਆਰੀ ਕਰ ਲਈ ਅਤੇ ਗੁਰਦੁਆਰਾ ਸਾਹਿਬ ਤਿਆਰ ਹੋਣ ਉਪਰੰਤ ਸਾਰੇ ਨਗਰ ਨਿਵਾਸੀਆਂ ਨੇ ਸ੍ਰੀ ਅਖੰਡ ਪਾਠ ਸਾਹਿਬ ਰਖਵਾ ਕੇ ਗੁਰੂ ਮਹਾਰਾਜ ਜੀ ਦਾ ਧੰਨਵਾਦ ਕੀਤਾ। ਭੋਗ ਉਪਰੰਤ ਗੁਰਦੁਆਰਾ ਸਾਹਿਬ ਅਤੇ ਗੁਰੂ ਮਹਾਰਾਜ ਜੀ ਦੇ ਅੰਮ੍ਰਿਤ ਵੇਲੇ ਪ੍ਰਕਾਸ਼ ਅਤੇ ਸੁੱਖ ਆਸਣ ਦੀ ਜ਼ਿੰਮੇਵਾਰੀ ਭਾਈ ਮਹਿੰਦਰ ਸਿੰਘ ਜੀ ਨੂੰ ਸੌਂਪ ਦਿੱਤੀ ਗਈ। ਮਹਿੰਦਰ ਸਿੰਘ ਨੇ ਆਪਣੀ ਨੌਕਰੀ ਅਤੇ ਸੰਸਾਰਿਕ ਡਿਊਟੀ ਦੇ ਨਾਲ-ਨਾਲ ਗੁਰੂ ਮਹਾਰਾਜ ਜੀ ਦੀ ਸੇਵਾ ਵਿੱਚ ਵੀ ਕੋਈ ਫਰਕ ਨਹੀਂ ਪੈਣ ਦਿੱਤਾ। ਜੇ ਕਿਤੇ ਸ਼ਾਮ ਜਾਂ ਸਵੇਰ ਨੂੰ ਉਸ ਨੂੰ ਸੰਸਾਰਿਕ ਕੰਮ ਦੀ ਬਦੌਲਤ ਬਾਹਰ ਜਾਣਾ ਪੈਂਦਾ ਸੀ ਤਾਂ ਉਹ ਕਿਸੇ ਹੋਰ ਦੀ ਜ਼ਿੰਮੇਵਾਰੀ ਲਾ ਕੇ ਜਾਂਦਾ ਸੀ। ਪਹਿਲਾਂ ਪਹਿਲ ਜਿਹੜੇ ਗੁਰਦੁਆਰੇ ਵੱਲ ਨੂੰ ਪਿੱਠ ਕਰਕੇ ਖਲੋਂਦੇ ਅਤੇ ਗੱਲਾਂ ਕਰਕੇ ਘਰਾਂ ਨੂੰ ਚਲੇ ਜਾਂਦੇ ਸਨ, ਉਹ ਵੀ ਗੁਰੂ ਘਰ ਵਿੱਚ ਆਉਣ ਲੱਗ ਪਏ ਅਤੇ ਸਮਾਂ ਪਾ ਕੇ ਨਿਤਨੇਮ ਤੋਂ ਉਪਰੰਤ ਭਾਈ ਮਹਿੰਦਰ ਸਿੰਘ ਜੀ ਨੇ ਸਾਰੇ ਗੁਰੂ ਗ੍ਰੰਥ ਸਾਹਿਬ ਜੀ ਦੀ ਸੰਥਿਆ ਬੀਬੀਆਂ ਅਤੇ ਨੌਜਵਾਨਾਂ ਨੂੰ ਵੀ ਕਰਵਾ ਦਿੱਤੀ। ਭਾਈ ਮਹਿੰਦਰ ਸਿੰਘ ਜੀ ਦੀ ਗਾਥਾ ਤੋਂ ਆਪਣੇ ਲਈ ਵੀ ਪ੍ਰੇਰਨਾ ਲੈਣੀ ਚਾਹੀਦੀ ਹੈ ਕਿ ਜੇ ਇੱਕ ਅਜਿਹਾ ਵਿਅਕਤੀ ਜਿਸ ਦਾ ਪੰਜਾਬ ਵਿੱਚ ਨਾ ਘਰ ਨਾ ਘਾਟ ਨਾ ਹੀ ਕੋਈ ਜਾਣੂ, ਦੂਸਰੇ ਮਜ਼ਹਬ ਦੇ ਸੰਸਕਾਰਾਂ ਦਾ ਧਾਰਨੀ, ਜੇ ਉਹ ਮਹਾਂਪੁਰਖਾਂ ਦੀ ਸੰਗਤ ਕਰਕੇ ਗੁਰਸਿੱਖ ਸੱਜ ਕੇ ਇੱਕ ਪੂਰੇ ਨਗਰ ਦੇ ਸੰਸਕਾਰਾਂ ਨੂੰ ਬਦਲਣ ਦਾ ਵਸੀਲਾ ਬਣ ਚੁੱਕਦਾ ਹੈ, ਤਾਂ ਉਸ ਵੱਲ ਵੇਖ ਕੇ ਸਾਨੂੰ ਵੀ ਜਾਗਣ ਦੀ ਲੋੜ ਹੈ। ਜੇ ਜਾਗ ਜਾਵਾਂਗੇ ਤਾਂ ਆਪ ਵੀ ਬਚ ਜਾਵਾਂਗੇ ਅਤੇ ਹੋਰ ਕਿਸੇ ਨੂੰ ਵੀ ਬਚਾਉਣ ਦਾ ਵਸੀਲਾ ਬਣਾਂਗੇ। ਨਹੀਂ ਤਾਂ ਜੋ ਹੁਣ ਦਾ ਸਮਾਂ ਚੱਲਦਾ ਪਿਆ ਹੈ, ਇਸ ਵਿੱਚ ਤਾਂ ਵਾਧਾ ਹੀ ਹੋਣਾ ਹੈ, ਘਾਟਾ ਨਹੀਂ। ਕਬੀਰ ਡੂਬ ਹੋ ਗੇ ਰੇ ਬਾਪੁਰੇ, ਬਹੁ ਲੋਗਨ ਕੀ ਕਾਨ, ਪਰੋਸੀ ਕੇ ਜੋ ਹੁਆ ਤੂੰ ਆਪਣੇ ਵੀ ਜਾਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।